ਬਜ਼ੁਰਗ, ਬੀਬੀਆਂ, ਨੌਜਵਾਨ ਸਾਥੀਓ, ਦੇਖੋ, 5 ਫਰਵਰੀ ਦੀ ਇਹ ਘਟਨਾ ਵਾਪਰੀ ਹੈ ਪਿੰਡ 'ਚ। ਇਹ ਮਸਲਾ ਪਿੰਡ 'ਚ ਹੱਲ ਹੋ ਸਕਦਾ ਸੀ। ਇਹ ਮਸਲਾ ਹੱਲ ਹੋ ਸਕਦਾ ਸੀ ਜੇ ਜੈਤੋ ਦਾ SHO ਜਾਂ MLA ਚਾਹੁੰਦੇ ਕਿ ਇਸ ਗੱਲ ਨੂੰ ਠੰਡੀ ਪਾਇਆ ਜਾਵੇ। ਪਰ ਸਮਝ ਇਹ ਨਹੀਂ ਆ ਰਹੀ ਕਿ ਰਿਜ਼ਰਵ ਹਲਕਾ, ਰਿਜ਼ਰਵ ਹੀ SHO ਆ ਉੱਥੇ ਤੇ ਰਿਜ਼ਰਵ ਕੈਟਾਗਰੀ ਦਾ ਹੀ MLA ਹੈ, ਜਿਹੜਾ ਕਿ ਇਹ ਚਾਹੁੰਦੇ ਆ। ਆਮ ਹੀ ਪੰਜਾਬ ਦੇ ਵਿੱਚ ਅਸੀਂ ਦੇਖਦੇ ਆ ਕਿ ਜਿੱਥੇ ਖਾਸ ਕਰਕੇ ਔਰਤ ਸਰਪੰਚ ਆ, ਉਹ ਵੀ ਸ਼ਡਿਊਲਡ ਕਾਸਟ, ਉਹਨਾਂ ਦਾ ਇਹ ਏਜੰਡਾ ਹੁੰਦਾ ਹੈ ਕਿ ਇਹਨਾਂ ਨੂੰ ਕਿਵੇਂ ਨਾ ਕਿਵੇਂ ਆਪਦੀ ਲੱਤ ਹੇਠ ਦੀ ਲੰਘਾਇਆ ਜਾਵੇ। ਸੋ ਇਹ ਜਿਹੜਾ ਇੰਨਾ ਸਮਾਂ ਹੋ ਗਿਆ, ਵੱਖ-ਵੱਖ ਸਮੇਂ ਅਸੀਂ ਧਰਨੇ ਮੁਜ਼ਾਹਰੇ ਵੀ ਦਿੱਤੇ ਆ, ਵੱਖ-ਵੱਖ ਸਮੇਂ ਸਰਕਾਰ ਦਾ ਪਿੱਟ ਸਿਆਪਾ ਵੀ ਕੀਤਾ ਹੈ ਕਿ ਸਾਨੂੰ ਨਿਆਂ ਮਿਲੇ। ਔਰ ਅੱਜ ਜੋ ਤਾਜ਼ੀ ਖਬਰ ਇਹ ਹੈ ਕਿ ਤੁਹਾਨੂੰ ਬੁਲਾਇਆ ਗਿਆ ਸੀ, ਪੰਚਾਇਤ ਨੂੰ ਬੁਲਾਇਆ ਗਿਆ ਸੀ DDPO ਸਾਹਿਬ ਨੇ ਕਿ ਤੁਹਾਡੇ ਨਾਲ ਕੋਈ ਕੰਪਰੋਮਾਈਜ਼ ਕਰੀਏ। ਅਸੀਂ ਵੀ ਜਥੇਬੰਦਕ ਤੌਰ ਤੇ ਉਹਨਾਂ ਨੂੰ ਮਿਲੇ ਆ। ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹਨਾਂ ਨੇ ਪ੍ਰਬੰਧਕ ਲਾਹ ਦਿੱਤਾ ਹੈ। ਅਸੀਂ DDPO ਸਾਹਿਬ ਨੂੰ ਇਹ ਗੱਲ ਉਹਨਾਂ ਦੇ ਧਿਆਨ 'ਚ ਲਿਆਂਦੀ ਹੈ ਕਿ ਦੁਬਾਰਾ ਚੰਦਭਾਨ ਦੇ ਵਿੱਚ ਉਹ ਕਲੇਸ਼ ਨਾ ਖੜ੍ਹਾ ਕਰੋ, ਜਿਹੜਾ ਕਿ ਪਹਿਲਾਂ ਹੋ ਚੁੱਕਿਆ ਹੈ। ਦੇਖੋ, ਅੱਜ ਪੰਜਾਬ ਸਰਕਾਰ ਜਿਹੜੀ ਆ, ਮਤਲਬ ਪਿਛਲੇ 3.5 ਸਾਲ ਤੋਂ ਪੰਜਾਬ 'ਚ ਚੱਲ ਰਹੀ ਹੈ, ਤੁਸੀਂ ਲੋਕਾਂ ਨੇ ਲਾਈਨਾਂ 'ਚ ਖੜ੍ਹ ਕੇ, ਲੰਮੀਆਂ ਕਤਾਰਾਂ 'ਚ ਖੜ੍ਹ ਕੇ ਤੁਸੀਂ ਵੋਟਾਂ ਪਾ ਕੇ ਸਰਕਾਰ ਬਣਾਈ ਹੈ। ਤੇ ਇਹ ਸਰਕਾਰ ਨੇ ਦਫ਼ਤਰਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ, ਨਾ ਸੌਰੀ, ਫੋਟੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਾ ਕੇ ਇਹੀ ਮੁੱਖ ਮੰਤਰੀ ਜਿਹੜਾ ਸੰਤ ਰਾਮ ਉਦਾਸੀ ਦੇ ਗੀਤ ਗਾਉਂਦਾ ਸੀ, "ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ", ਮੈਂ ਕਹਿੰਦਾ ਵੀ ਸੰਤ ਰਾਮ ਉਦਾਸੀ ਦੇ ਗੀਤ ਦੀ ਵੀ ਇਹ ਇਨਸਲਟ ਕਰ ਰਹੇ ਆ। ਅੱਜ ਜੇ ਡਾਕਟਰ ਅੰਬੇਦਕਰ ਸਾਹਿਬ ਦੀ ਫੋਟੋ ਲਾਈ ਹੈ ਤਾਂ ਸਿਰਫ ਇਹ ਰਾਜਸੀ ਧਿਰਾਂ ਨੇ ਇਸ ਕਰਕੇ ਇਹ ਇੱਕ ਚਿਹਰਾ ਵਰਤਿਆ ਕਿ ਇਹ ਪੰਜਾਬ ਦੇ ਸ਼ਡਿਊਲਡ ਕਾਸਟ ਲੋਕਾਂ ਦੀ ਜਿਹੜੀ ਅਸੀਂ ਵੋਟ ਬੈਂਕ ਨੂੰ ਕੈਸ਼ ਕਰਨਾ ਆ। ਹੁਣੇ ਲੁਧਿਆਣੇ ਵੋਟਾਂ ਪਈਆਂ, ਤੁਸੀਂ ਵੇਖਿਆ ਹੋਣਾ, ਇੱਕ ਬੀਬੀ, ਇੱਕ ਪੰਚਾਇਤ ਮੈਂਬਰ ਹੈ, ਪਹਿਲਾਂ ਤਾਂ ਉਹਨੂੰ ਪਿੰਡ ਦੇ ਵਿੱਚ ਡਰਾਇਆ ਗਿਆ, ਉਹਦੇ ਘਰੇ ਜਾ ਕੇ ਵੀ ਜੇ ਤੂੰ ਉੱਥੇ ਮੀਟਿੰਗ 'ਚ ਗਈ ਤਾਂ ਉੱਥੇ ਗੋਲੀ ਚੱਲੂਗੀ। ਫਿਰ ਉਹਦੇ ਪੇਕਿਆਂ ਦੇ ਘਰੇ ਜਾ ਕੇ, ਮਾਨਸੇ ਗਏ ਇਹ, ਮਾਨਸੇ ਜਾ ਕੇ ਉਹਦੇ ਪੇਕਿਆਂ ਤੋਂ ਕੁੜੀ ਦਾ ਚਾਚਾ ਆਇਆ, ਕੁੜੀ ਡਿਪਰੈਸ਼ਨ 'ਚ ਆ ਜੇ।
ਸੋ ਗੱਲ ਕੀ ਹੈ ਕਿ ਇਹ ਲੋਕ ਇਹ ਨਹੀਂ ਚਾਹੁੰਦੇ ਕਿ ਇਹ ਜਿਹੜਾ ਬਾਬਾ ਸਾਹਿਬ ਦਾ ਸੰਵਿਧਾਨ ਲਿਖਿਆ, ਉਹਦੇ ਅਨੁਸਾਰ ਇਹ ਗਰੀਬ ਗੁਰਬਾ ਲੋਕ ਆ ਜਿਹੜੇ ਆਮ, ਜਿਹੜੇ ਅਸੀਂ ਸ਼ਡਿਊਲਡ ਕਾਸਟ ਲੋਕ ਆ, ਸਾਡਾ ਕੋਈ ਸਰਪੰਚ ਸਰਪੰਚੀ ਨਾ ਕਰ ਸਕੇ ਪ੍ਰੋਪਰ ਢੰਗ ਨਾਲ। ਸੋ ਜੋ ਜਥੇਬੰਦੀ ਦਾ ਫੈਸਲਾ ਆਪਣਾ, ਅਸੀਂ ਹੁਣ ਡਿਪਟੀ ਕਮਿਸ਼ਨਰ ਨੂੰ ਵੀ ਮਿਲਾਂਗੇ ਵੀ ਜੇਕਰ ਅੱਜ ਇਹ ਦੇਖੋ, ਇਹ ਸਾਰਾ ਪੁਲਿਸ ਪ੍ਰਸ਼ਾਸਨ ਵੀ ਖੜਾ ਹੈ। ਅਸੀਂ ਚੈਲੰਜ ਕਰਦੇ ਹਾਂ ਕਿ ਜੇ ਕਿਤੇ ਇਹਨਾਂ ਨੇ ਉੱਥੇ ਪ੍ਰਬੰਧਕ, ਸਾਨੂੰ ਭਰੋਸੇਯੋਗ ਸੂਤਰਾਂ ਤੋਂ ਹੁਣੇ ਪਤਾ ਲੱਗਾ ਕਿ ਲਾਤਾ, ਜੇ ਇਹਨਾਂ ਨੇ ਲਾਤਾ ਤਾਂ ਅਸੀਂ ਇਹਨਾਂ ਨੂੰ ਦੱਸਿਆ ਵੀ ਫਿਰ ਉਹ ਚੰਦਭਾਨ ਦੀ ਦੁਬਾਰਾ ਜਿਹੜੇ ਆ ਜ਼ਖਮ ਅੱਲੇ ਹੋ ਜਾਣਗੇ ਤੇ ਤੁਸੀਂ ਆਪਦਾ ਸਿੱਧੇ ਹੋ ਜਾਓ।
ਲਗਭਗ ਸਾਰਾ ਪਿੰਡ, ਔਰਤਾਂ, ਬੱਚੇ, ਬਜ਼ੁਰਗ ਸਭ ਦੇ ਜਿਹੜੇ ਪੁਲਿਸ ਵੱਲੋਂ ਜਿਹੜਾ ਤਸ਼ੱਦਦ ਢਾਇਆ ਗਿਆ, ਉਸ ਦੇ ਬਾਵਜੂਦ ਵੀ ਜਿਹੜਾ ਜਦੋਂ ਸੱਚਾਈ ਸਾਹਮਣੇ ਆਈ ਤੇ ਗਮਦੂਰ ਹੋਰਾਂ ਤੇ ਜਿਹੜੇ ਪਰਚੇ ਦਰਜ ਵੀ ਹੋਏ, 307 ਐਸਸੀ ਐਸਟੀ ਐਕਟ ਲੱਗਣ ਦੇ ਬਾਵਜੂਦ ਵੀ ਪੁਲਿਸ ਨੇ ਜਿਹੜਾ ਉਹਨਾਂ ਦੀ ਮਦਦ ਕਰਨਾ ਜਿਹੜਾ ਉਹ ਬੰਦ ਨਹੀਂ ਕੀਤੀ ਤੇ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਨਹੀਂ ਸੀ ਕੀਤਾ ਗਿਆ। ਹੁਣ ਉਹਨਾਂ ਦੀਆਂ ਕੋਸ਼ਿਸ਼ਾਂ ਲਗਾਤਾਰ ਇਹ ਸੀ ਕਿ ਅਸੀਂ ਜਿਹੜਾ ਉਹ ਇਸ ਅਮਨਦੀਪ ਕੌਰ ਨੂੰ ਸਰਪੰਚੀ ਨਹੀਂ ਕਰਨ ਦੇਣੀ। ਹੁਣ ਵੀ ਚਲੋ ਡੀਡੀਪੀਓ ਸਾਹਿਬ ਦੇ ਮੀਟਿੰਗ ਸੀ, ਅੱਜ ਪੰਚਾਇਤ ਦੀ ਮੀਟਿੰਗ ਹੋਈ। ਪਹਿਲਾਂ ਇਧਰੋਂ ਅਮਨਦੀਪ ਕੌਰ ਦੀ ਧਿਰ ਜਿਹੜੀ ਉਹਨਾਂ ਨੂੰ ਅੰਦਰ ਬੁਲਾਇਆ ਗਿਆ, ਬਾਅਦ ਦੇ ਵਿੱਚ ਦੂਸਰੀ ਧਿਰ ਨੂੰ ਵੀ। ਉਸ ਤੋਂ ਬਾਅਦ ਅਸੀਂ ਐਕਸ਼ਨ ਕਮੇਟੀ ਵੱਲੋਂ ਵੀ ਮਿਲੇ ਆ ਤੇ ਡੀਡੀਪੀਓ ਦਾ ਹਾਲੇ ਤੱਕ ਤਾਂ ਇਹ ਸੀਗਾ ਕਿ ਅਸੀਂ ਹਾਲੇ ਤੱਕ ਪ੍ਰਬੰਧਕ ਕੋਈ ਨਹੀਂ ਲਾਇਆ। ਚਲੋ ਬਾਹਰ ਆਉਣੇ ਆ, ਕੁਝ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਜਿਹੜਾ ਪ੍ਰਬੰਧਕ ਆ ਉਹ ਲਾ ਦਿੱਤਾ। ਵੀ ਜੇ ਦੇਖਿਆ ਜਾਵੇ ਤੇ ਪੰਚਾਇਤਾਂ ਦੇ ਜਿਹੜਾ ਜ਼ਿਲ੍ਹੇ ਦਾ ਮੁਖੀ ਆ ਡੀਡੀਪੀਓ, ਤੇ ਜੇ ਉਹ ਝੂਠ ਬੋਲ ਰਿਹਾ ਇਸ ਤਰ੍ਹਾਂ ਤੇ ਬਹੁਤ ਸ਼ਰਮ ਵਾਲੀ ਗੱਲ ਆ ਉਹਦੇ ਵਾਸਤੇ। ਇਸ ਕਰਕੇ ਹੁਣ ਆਪਾਂ ਵੀ ਜਿਹੜਾ ਸਾਰਿਆਂ ਨੇ ਤੈਅ ਕੀਤਾ ਹੈਗਾ ਕਿ ਇੱਥੋਂ ਆਪਾਂ ਦੋ ਲਾਈਨਾਂ ਦੇ ਵਿੱਚ ਚੱਲਾਂਗੇ ਤੇ ਡੀਸੀ ਦਫ਼ਤਰ ਦੇ ਵਿੱਚ ਜਿਹੜਾ ਉੱਥੇ ਡੀਸੀ ਦਫ਼ਤਰ ਦੇ ਅੱਗੇ ਬੈਠਾਂਗੇ ਉੱਥੇ ਜਾ ਕੇ। ਤੇ ਉੱਥੇ ਆਪਾਂ ਡੀਸੀ ਸਾਹਿਬ ਨੂੰ ਪੁੱਛਦੇ ਆਂ ਵੀ ਇਹ ਦੱਸੋ ਇਹ ਕਿਹੜਾ ਅਧਿਕਾਰ ਹੈਗਾ ਤੁਹਾਡਾ ਵੀ ਜਿਹੜਾ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਤੇ ਤੁਸੀਂ ਇੱਕ ਜਿਹੜਾ ਸਧਾਰਨ ਬੰਦਾ ਉਹਦੇ ਕਹਿਣ ਤੇ ਪਿੰਡ ਦੇ ਸਰਪੰਚ ਨੂੰ ਜਿਹੜਾ ਲਾਹੁਣ ਦੀ ਕੋਸ਼ਿਸ਼ ਕਰਦੇ ਹੋ, ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਹੈਗਾ? ਅਸੀਂ ਡੀਡੀਪੀਓ ਸਾਹਿਬ ਕੋਲੇ ਵੀ ਗੱਲ ਰੱਖੀ ਸੀ ਵੀ ਜੇਕਰ ਤੁਹਾਨੂੰ ਲੱਗਦਾ ਕਿ ਪੰਚਾਇਤ ਦਾ ਕੋਈ ਆਪਸੀ ਡਿਸਪਿਊਟ ਹੈਗਾ, ਕੋਈ ਮੈਂਬਰਾਂ ਦੀ ਜਾਂ ਸਰਪੰਚ ਦੀ ਲੜਾਈ ਹੈਗੀ ਆ, ਫੇਰ ਤਾਂ ਤੁਸੀਂ ਕੰਮ ਰੋਕਦੇ ਵੀ ਚੰਗੇ ਲੱਗਦੇ ਹੋ ਵੀ ਯਾਰ ਪੰਚਾਇਤ ਦਾ ਆਪਸ ਵਿੱਚ ਜਿਹੜੀ ਲੜਾਈ ਪਈ ਹੋਈ ਆ ਤੇ ਕੰਮ ਜਿਹੜਾ ਨਹੀਂ ਚੱਲ ਸਕਦਾ। ਵੀ ਇੱਕ ਤੀਸਰਾ ਪਰਸਨ ਆ ਜਿਹਦਾ ਕੋਈ ਲੱਲਾ ਨਹੀਂ ਖੱਖਾ ਨਹੀਂ ਪੰਚਾਇਤ ਦੇ ਵਿੱਚ, ਤੇ ਉਹਦੇ ਕਹਿਣ ਤੇ ਜਿਹੜਾ ਸਾਰਾ ਪ੍ਰਸ਼ਾਸਨ ਵੀ ਪੂਛ ਮਾਰਦਾ ਫਿਰਦਾ ਉਹਦੇ ਅੱਗੇ, ਤੇ ਉਹਨਾਂ ਦੇ ਕਹਿਣ ਤੇ ਜਿਹੜਾ ਪ੍ਰਬੰਧਕ ਲਾਉਣ ਦੀਆਂ ਤਿਆਰੀਆਂ ਲਗਾਤਾਰ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ।
ਇਹ ਲਗਾਤਾਰ ਹੀ ਜੇ ਪ੍ਰਸ਼ਾਸਨ ਗਮਦੂਰ ਹਰਾਂ ਦੇ ਪੱਖ ਦੇ ਵਿੱਚ ਨਾ ਖੜਦਾ ਤੇ ਜਿੱਥੋਂ ਤਾਈਂ ਇਹ ਚੰਦਭਾਨ ਦਾ ਮਸਲਾ ਗਿਆ, ਜਿੰਨੀ ਰਾਂਦ ਪਈ, ਉਹ ਕਦੀ ਪੈਣੀ ਨਹੀਂ ਸੀ। ਕਿਉਂਕਿ ਇਹ ਜਿਹੜੇ ਕੁਰਸੀਆਂ ਤੇ ਬੈਠੇ ਨੇ, ਇਹਨਾਂ ਦੇ ਜਦੋਂ ਅੱਖਾਂ ਤੇ ਨੀਲੇ ਨੋਟਾਂ ਵਾਲੀ ਪੱਟੀ ਚੜ੍ਹ ਜਾਂਦੀ, ਉਦੋਂ ਬਾਅਦ ਇਹਨਾਂ ਨੂੰ ਦਿਸਣੋਂ ਹਟ ਜਾਂਦਾ ਕੁਝ। ਤੇ ਬਾਕੀ ਜਿਹੜੇ ਮਜ਼ਦੂਰ ਵਰਗ ਆ, ਕਿਰਤੀ ਲੋਕ, ਉਹ ਤਾਂ ਇਹਨਾਂ ਨੂੰ ਵੈਸੇ ਹੀ ਕੀੜੇ ਮਕੌੜੇ ਲੱਗਦੇ ਆ ਵੀ ਇਹਨਾਂ ਨੂੰ ਤਾਂ ਅਸੀਂ ਮਿੱਧ ਕੇ ਲੰਘ ਜਾਣਾ, ਤੇ ਉਹ ਕੰਮ ਇਹ ਲਗਾਤਾਰ ਕਰਨ ਲੱਗੇ ਹੋਏ। ਤੇ ਜਿਹੜੀ ਸਰਕਾਰ ਵੀ ਟਾਹਰਾਂ ਮਾਰਦੀ ਸੀ ਕਿ ਅਸੀਂ ਔਰਤਾਂ ਨੂੰ ਵੱਧ ਅਧਿਕਾਰ ਦੇਣੇ ਆ, ਔਰਤਾਂ ਦਾ ਵੱਧ ਮਾਨ ਸਨਮਾਨ ਕਰਨਾ, ਤੇ ਉਹ ਆਪਾਂ ਦੇਖ ਹੀ ਰਹੇ ਆ ਕਿ ਇੱਕ ਔਰਤ ਜਿਹੜੀ ਉਹ ਪਿੰਡ ਦੇ ਵਿੱਚੋਂ ਵੋਟਾਂ ਦੇ ਨਾਲ ਸਰਪੰਚ ਬਣਦੀ ਆ, ਇਲੈਕਸ਼ਨ ਜਿੱਤਦੀ ਆ। ਜਿਹੜੇ ਸੰਵਿਧਾਨ ਦਾ ਢੰਡੋਰਾ ਪਿੱਟਦੇ ਆ ਕਿ ਅਸੀਂ ਉਹ ਸੰਵਿਧਾਨ ਦੇ ਮੁਤਾਬਕ ਚੱਲਦੇ ਆ, ਵੀ ਉਹਦੇ ਵਿੱਚ ਸੰਵਿਧਾਨ ਦੇ ਮੁਤਾਬਕ ਹੀ ਜਿਹੜਾ ਵੋਟਾਂ ਪਈਆਂ ਨੇ, ਤੇ ਫਿਰ ਸੰਵਿਧਾਨ ਦੇ ਵਿੱਚ ਤਾਂ ਇਹ ਕਿਤੇ ਵੀ ਨਹੀਂ ਲਿਖਿਆ ਕਿ ਇੱਕ ਔਰਤ ਸਰਪੰਚ ਬਣ ਜੇ ਤੇ ਉਹਨੂੰ ਬਿਨਾਂ ਵਜ੍ਹਾ ਲਾਹ ਦਿੱਤਾ ਜਾਵੇ ਤੇ ਉਹਦੀ ਜਗ੍ਹਾ ਤੇ ਪ੍ਰਬੰਧਕ ਲਾਇਆ ਜਾਵੇ। ਫਿਰ ਇਹ ਸਾਨੂੰ ਦੱਸਣ ਕਿ ਇਹਨਾਂ ਕੋਲੇ ਕਿਹੜਾ ਸੰਵਿਧਾਨ ਆ ਜਿਹੜਾ ਉਸ ਸੰਵਿਧਾਨ ਦੀ ਉਲੰਘਣਾ ਕਰਕੇ ਇਹ ਇਹਨਾਂ ਨੇ ਆਪਦਾ ਕੋਈ ਨਵਾਂ ਹੀ ਬਣਾਇਆ ਹੋਣਾ ਫਿਰ, ਵੀ ਜਿਹਦੇ ਮੁਤਾਬਕ ਇਹ ਪ੍ਰਬੰਧਕ ਲਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਇਹਨਾਂ ਦੀਆਂ ਜਾਰੀ ਨੇ। ਤੇ ਆਪਾਂ ਹੁਣ ਸਾਰੇ ਹੀ ਇੱਥੋਂ ਜਿਹੜਾ ਉਹ ਚੱਲਾਂਗੇ ਡੀਸੀ ਦਫ਼ਤਰ ਵੱਲ ਨੂੰ। ਕਹਿਣਾ ਚਾਹੁੰਦੇ ਜੀ? ਤੇ ਉਸ ਤੋਂ ਪਹਿਲਾਂ
ਤੇ ਜਾਂ ਸਾਨੂੰ ਇਹ ਹੱਕ ਹੀ ਨਾ ਦੇਣ। ਜੇ ਸਾਨੂੰ ਹੱਕ ਦਿੰਦੇ ਆ ਤਾਂ ਇਹ ਹੱਕ ਦੀ ਰੱਖਿਆ ਕਰਨੀ ਚਾਹੀਦੀ ਹੈ ਇਹਨਾਂ ਨੂੰ।
ਮੈਂਬਰ ਕਿੰਨੇ ਸੀ ਤੁਹਾਡੇ ਸਾਰੇ?
ਸਾਡੇ ਨਾਲ ਚਾਰ ਮੈਂਬਰ।
ਨਹੀਂ, ਤੁਹਾਡੇ ਟੋਟਲ ਪਿੰਡ ਦੇ ਕਿੰਨੇ ਮੈਂਬਰ ਸੀ?
ਪੰਚਾਇਤ ਮੈਂਬਰ ਸਾਡੇ ਹੈਗੇ ਆ ਨੌ। ਇੱਕ ਗੱਲ ਮੈਂ ਤੁਹਾਨੂੰ ਹੋਰ ਧਿਆਨ ਦੇ ਵਿੱਚ ਰੱਖਣਾ ਚਾਹੁੰਦੀ ਹਾਂ ਸਰ, ਜੋ ਐਮਐਲਏ ਅਮੋਲਕ ਆ, ਉਹਦੀਆਂ ਸਾਡੇ ਕੋਲੇ ਫੋਟੋਆਂ ਵੀ ਹੈਗੀਆਂ। ਜੋ ਪੰਚਾਇਤ ਮੈਂਬਰ ਹੀ 9 ਨੰਬਰ ਵਾਰਡ ਦੀ ਸੁਖਪਾਲ ਕੌਰ, ਉਹਨੂੰ ਕਹਿ ਦਿੰਦਾ ਪਿੰਡ ਦੇ ਵਿੱਚ ਪੰਚਾਇਤ, ਸਾਡੇ ਪਿੰਡ ਦੇ ਲੋਕ ਬੈਠੇ ਨੇ ਤੋਂ ਪੁੱਛ ਸਕਦੇ ਆ, ਕਹਿ ਦਿੰਦਾ ਵੀ ਅਮੋਲਕ ਕਹਿ ਦਿੰਦਾ ਤੈਨੂੰ ਸਰਪੰਚ ਨਹੀਂ ਚੁਣ ਦੂੰਗਾ, ਤੂੰ ਪੰਜ ਮੈਂਬਰ ਆਪਦੇ ਨਾਲ ਖੜੇ ਕਰ ਲਾ, ਤੇ ਉਹ ਆਫਰ ਦਵਾਉਂਦਾ ਗਾ। ਹੋ ਸਕਦਾ ਆਪ ਵੀ ਆਫਰ ਦਿੰਦਾ ਹੋਵੇ। ਜਦੋਂ ਐਮਐਲਏ ਆ ਹਲਕੇ ਦਾ, ਜੈਤੋ ਹਲਕੇ ਦਾ, ਸਾਡੇ ਹਲਕੇ ਦਾ ਐਮਐਲਏ ਆ, ਉਹ ਕਹਿ ਦਿੰਦਾ ਮੈਂ ਆਪਦੇ ਹਲਕੇ ਦੇ ਵਿੱਚ ਸ਼ਾਂਤਮਈ ਰੱਖਦਾ, ਮੈਂ ਆਪਦੇ ਹਲਕੇ ਦੇ ਵਿੱਚ ਜਾਣਾ ਚਾਹੁੰਦਾ ਗਾ। ਆਪਦੇ ਹਲਕੇ ਦੇ ਵਿੱਚ ਜਦੋਂ ਕੋਈ ਘਟਨਾ ਵਾਪਰਦੀ ਆ ਆਪਦੇ ਹਲਕੇ ਦਾ, ਉਦੋਂ ਤਾਂ ਪਤਾ ਨਹੀਂ ਲੱਗਦਾ ਐਮਐਲਏ ਅਮੋਲਕ ਨੂੰ, ਤੇ ਜਦੋਂ ਇਹੋ ਜਿਹਾ ਕੰਮ ਕਰਾਉਣਾ ਹੁੰਦਾ ਉਦੋਂ ਹਲਕੇ ਦੇ ਵਿੱਚ ਗੁੰਡਾਗਰਦੀ ਕਰਾਉਣ ਵਾਸਤੇ ਉਤਰ ਆਉਂਦਾ ਗਾ। ਤੇ ਹੁਣ ਇਸ ਕਰਕੇ ਕਹਿ ਰਿਹਾ ਗਾ, ਕਹਿੰਦਾ ਵੀ ਮੈਂ ਪੰਚਾਇਤ ਮੈਂਬਰ ਨਹੀਂ, 9 ਨੰਬਰ ਵਾਰਡ ਦੀ ਸੁਖਪਾਲ ਕੌਰ, ਉਹਨੂੰ ਕਹਿ ਦਿੰਦਾ ਤੈਨੂੰ ਮੈਂ ਸਰਪੰਚ ਨਹੀਂ ਚੁਣ ਦੂੰਗਾ, ਤੇ ਜੱਜੀ ਵਰਗਿਆਂ ਨੂੰ, ਗਮਦੂਰ ਵਰਗਿਆਂ ਨੂੰ ਕਹਿ ਦਿੰਦਾ ਤੁਸੀਂ ਆਫਰ ਦਿਓ ਪੈਸਿਆਂ ਦੇ ਤੇ ਮੈਂਬਰਾਂ ਨੂੰ ਆਪਦੇ ਵੱਲ ਕਰਕੇ ਤੇ ਆਪਾਂ ਇਹਨੂੰ ਪੰਚਾਇਤ ਮੈਂਬਰੀ ਚੁਣ ਲਾਂਗੇ, ਤੇ ਨਾ ਕਿ ਤੁਸੀਂ ਸਰਪੰਚੀ ਆਪ ਕਰਿਓ ਜੀ।
ਅਸੀਂ ਸਰਪੰਚ ਨਾਲ ਸਹਿਮਤ ਹਾਂ ਜੀ, ਪਿੰਡ ਦੇ ਵਿਕਾਸ ਨਾਲ ਸਹਿਮਤ ਹਾਂ ਜੀ। ਅਸੀਂ ਇਹ ਤੌਰ ਕਰ ਰਹੇ ਸਾਨੂੰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰ ਰਹੇ ਹਾਂ, ਇਨਸਾਫ ਹੋਣਾ ਚਾਹੀਦਾ ਜੀ। ਹਾਂਜੀ, ਅਸੀਂ ਜਦੋਂ ਪਿੰਡ ਦੇ ਵਿਕਾਸ ਨਾਲ ਸਹਿਮਤ ਹਾਂ, ਸਾਡੇ ਨਾਲ ਸਹਿਮਤ ਹੋਣਾ ਚਾਹੀਦਾ ਜੀ। ਇਹ ਪਾੜ ਰਹੇ ਆ ਜੀ ਸਾਨੂੰ ਅੱਡੋ ਅੱਡੀ, ਕਿਤੇ ਉਹਦੇ ਕੋਲੇ ਜਾਂਦੇ ਆ, ਕਿਤੇ ਜਿਹਦੇ ਕੰਮ ਧੰਦੇ ਦੇ ਨੇ ਉਹਦੇ ਕੋਲੇ ਵੀ ਜਾਂਦੇ ਆ।
ਮੁਰਦਾਬਾਦ, ਮੁਰਦਾਬਾਦ। ਐਮਐਲਏ ਅਮੋਲਕ ਮੁਰਦਾਬਾਦ, ਮੁਰਦਾਬਾਦ। ਡੀਸੀ ਫਰੀਦਕੋਟ ਮੁਰਦਾਬਾਦ, ਮੁਰਦਾਬਾਦ। ਡੀਡੀਪੀਓ ਫਰੀਦਕੋਟ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਡੀਡੀਪੀਓ ਫਰੀਦਕੋਟ ਮੁਰਦਾਬਾਦ, ਮੁਰਦਾਬਾਦ।